ਮਾਰਕੀਟਿੰਗ ਵੀ ਆ ਤੇ ਐਡ ਸਭ ਤੋਂ ਵੱਧ ਜੇ ਹੋਣ ਵਾਲਾ ਪ੍ਰੋਡਕਟ ਆ ਤਾਂ ਇਹ ਆ ਮੇਰੇ ਹਿਸਾਬ ਦੇ ਨਾਲ। ਤੇ ਚਲੋ ਆਪਣਾ ਤਾਂ, ਹਾਂਜੀ, ਸਵਾਗਤ ਹੈ ਜੀ Bains Breeding Farm ਤੇ। ਉਮੀਦ ਸਾਰੇ ਸੱਜਣ ਤੇ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ ਜੀ। ਤੇ ਬਾਕੀ ਸੱਜਣੋ, ਅੱਜ ਦੀ ਵੀਡੀਓ ਵਿੱਚ ਵਿਸ਼ੇਸ਼ ਤੌਰ ਤੇ ਜੋ ਆਪਾਂ ਗੱਲਬਾਤ ਕਰਨੀ, ਉਹ ਇੱਕ ਪ੍ਰੋਡਕਟ ਦੀ ਕਰਾਂਗੇ। ਸੋ ਮੇਰੀ ਇੱਕ ਸੋਚ ਹੈ, ਚਲੋ ਆਪਣਾ ਐਕਸਪੀਰੀਅੰਸ ਸ਼ੇਅਰ ਨਾਲ ਕਰਨ ਦੇ ਨਾਲ ਨਾਲ ਜਿਹੜੀਆਂ ਚੀਜ਼ਾਂ ਨੇ ਆਪਾਂ ਨੂੰ ਰਿਜ਼ਲਟ ਮਿਲੇ ਹੋਏ ਜਾਂ ਜਿਹੜੀਆਂ ਚੀਜ਼ਾਂ ਆਪਾਂ ਯੂਜ਼ ਕੀਤੀਆਂ ਆਪਾਂ ਇਸ ਫੀਲਡ ਦੇ ਵਿੱਚ, ਉਹ ਸਮੇਂ-ਸਮੇਂ ਅਨੁਸਾਰ ਜਿਸ ਤਰ੍ਹਾਂ ਦੇ ਵੀ ਰਿਜ਼ਲਟ ਦਿੱਤੇ, ਭਾਵੇਂ ਪੋਜ਼ਿਟਿਵ ਤੇ ਭਾਵੇਂ ਨੈਗੇਟਿਵ ਰਿਜ਼ਲਟ ਆਏ ਉਹਨਾਂ ਦੇ, ਉਹ ਆਪਾਂ ਤੁਹਾਡੇ ਤੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣਾਂ ਤੋਂ ਮਾਫੀ ਵੀ ਚਾਹੁੰਦੇ, ਸ਼ਾਇਦ ਮੇਰੀ ਆਵਾਜ਼ ਅੱਜ ਸਹੀ ਨਾ ਹੋਵੇ, ਥੋੜ੍ਹੀ ਜਿਹੀ ਤਬੀਅਤ ਅੱਜ ਸਹੀ ਨਹੀਂ ਸੀ ਸੱਜਣੋ, ਬਟ ਫਿਰ ਵੀ ਕੋਸ਼ਿਸ਼ ਕਰਦੇ ਵੀ ਚਾਰਜ ਅਪ ਹੋ ਕੇ ਤੁਹਾਡੇ ਤਾਈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਕੰਟੀਨਿਊਸਲੀ ਵੀਡੀਓ ਪਾਉਣ ਦਾ ਆਪਣੀ ਹੁਣ ਕੋਸ਼ਿਸ਼ ਆ ਵੀ ਤੁਹਾਡੇ ਤਾਈਂ ਸ਼ੇਅਰ ਕਰਦੇ ਰਹੀਏ। ਬਾਕੀ ਜਿਹੜੇ ਸੱਜਣ ਮਿੱਤਰ ਆਪਣੇ YouTube channel ਤੇ ਨਵੇਂ ਆਉਣਗੇ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਆਪਣੇ ਹੋਰ ਵੀਡੀਓ ਸਮੇਂ ਅਨੁਸਾਰ ਤੁਹਾਡੇ ਕੋਲ ਪਹੁੰਚਦੀਆਂ ਰਹਿਣ। ਤੇ ਚਲੋ ਮੈਂ ਇਸ ਚੀਜ਼ ਦਾ ਵੀ ਸੱਜਣਾਂ ਦਾ ਧੰਨਵਾਦ ਕਰਦਾ ਜਿਹੜੇ ਸੱਜਣ ਆਪਣੀਆਂ ਵੀਡੀਓ ਤੇ ਰਿਐਕਸ਼ਨਸ ਦਿੰਦੇ ਆ, ਭਾਵੇਂ ਪੋਜ਼ਿਟਿਵ ਆ ਤੇ ਭਾਵੇਂ ਨੈਗੇਟਿਵ ਆ, ਉਹ ਸਾਰੇ ਮਿੱਤਰਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਜੀ। ਸੋ ਸੱਜਣੋ, ਕੰਮ ਦੇ ਵਿੱਚ ਕੋਈ ਵੀ ਐਕਸਪਰਟ ਟਾਈਮ ਟੂ ਟਾਈਮ ਹੁੰਦਾ, ਤੇ ਚਲੋ ਮੈਂ ਇਸ ਚੀਜ਼ ਦੇ ਲਈ ਵੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ, ਚਲੋ ਵੀ ਰਿਐਕਸ਼ਨ ਤਾਂ ਦਿੰਦੇ ਸੱਜਣ ਮਿੱਤਰ ਭਾਵੇਂ ਕਿਹੋ ਜਿਹੀ ਆ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਸੱਜਣਾਂ ਨੂੰ, ਮੈਨੂੰ ਕਮੈਂਟ ਵੀ ਕਰ ਦਿਆ ਕਰੋ ਸੱਜਣ ਮਿੱਤਰ ਵੀ ਕਿਸ ਟੌਪਿਕ ਤੇ ਆਪਾਂ ਵੀਡੀਓ ਕਵਰ ਕਰੀਏ। ਬਾਕੀ ਅੱਜ ਦੀ ਜੋ ਵੀਡੀਓ ਇੱਕ ਅਜਿਹੇ ਪ੍ਰੋਡਕਟ ਤੇ ਆ, ਉਹ ਹੈ ਛੋਟੇ ਕਾਫਸ ਨੂੰ ਤਿਆਰ ਕਰਨ ਦੇ ਸੰਬੰਧ ਵਿੱਚ। ਤੇ ਇਸੇ ਲਈ ਮੈਂ ਸੋਚਿਆ ਵੀ ਉਸ ਦੀ ਜੋ ਐਡ ਬਹੁਤ ਚੱਲ ਰਹੀ ਆ, ਤੇ ਹਾਲਾਂਕਿ ਮੈਂ ਯੂਜ਼ ਕਰਨ ਤੋਂ ਪਹਿਲਾਂ ਜੋ ਮੇਰੀ ਇੰਡੀਵਿਜੂਅਲ ਥਿੰਕਿੰਗ ਇਹ ਸੀ ਵੀ ਸ਼ਾਇਦ ਉਸ ਚੀਜ਼ ਦਾ ਰਿਜ਼ਲਟ ਨਾ ਹੋਊਗਾ, ਬਟ ਆਪਾਂ ਨੂੰ ਜਿਹੋ ਜਿਹਾ ਉਹਨੇ ਰਿਜ਼ਲਟ ਦਿੱਤਾ ਉਹ ਵੀ ਤੁਹਾਨੂੰ ਦੱਸਾਂਗੇ, ਤੇ ਉਹ ਕੀ ਪ੍ਰੋਡਕਟ ਆ ਉਸ ਦੀ ਵੀ ਆਪਾਂ ਤੁਹਾਨੂੰ ਹੁਣ ਫੋਟੋ ਜਿਹੜੀ ਕਿ ਦਿਖਾਵਾਂਗੇ ਕੈਮਰੇ ਤੇ। ਇਹ ਸੱਜਣੋ ਤੁਸੀਂ ਦੇਖ ਰਹੇ ਹੋ ਕੈਮਰੇ ਵਿੱਚ, ਸ਼ਾਇਦ ਤੁਹਾਨੂੰ ਦਿਖਾਈ ਦੇ ਰਿਹਾ ਹੋਵੇ ਪ੍ਰੋਪਰ ਤਰੀਕੇ ਨਾਲ, Bada Calf ਬਾਇਓਡਿਕੈਂਟ ਕੰਪਨੀ, ਮੇਬੀ ਮੈਂ ਸਹੀ ਕਹਿ ਰਿਹਾ ਹੋਵਾਂ ਤਾਂ ਇਸ ਕੰਪਨੀ ਦਾ ਤਿਆਰ ਕੀਤਾ ਜਾਂਦਾ Bada Calf, ਜਿਸ ਦੀ ਕਿ ਆਪਣੇ ਪਸ਼ੂ ਪਾਲਣ ਦੀ ਫੀਲਡ ਦੇ ਵਿੱਚ ਗੱਲ ਕਰੀਏ ਇਸ ਟਾਈਮ ਬਹੁਤ ਜ਼ਿਆਦਾ ਮਾਰਕੀਟਿੰਗ ਵੀ ਆ, ਤੇ ਐਡ ਸਭ ਤੋਂ ਵੱਧ ਜੇ ਹੋਣ ਵਾਲਾ ਪ੍ਰੋਡਕਟ ਆ ਤਾਂ ਇਹ ਆ ਮੇਰੇ ਹਿਸਾਬ ਦੇ ਨਾਲ। ਤੇ ਚਲੋ ਆਪਣਾ ਤਾਂ ਹਾਲਾਂਕਿ ਆਪਣਾ ਮੇਨ ਓਪੀਨੀਅਨ ਨਹੀਂ ਹੁੰਦਾ ਵੀ ਆਪਾਂ ਕਿਸੇ ਪ੍ਰੋਡਕਟ ਦਾ ਐਡ ਕਰੀਏ, ਨਾ ਹੀ ਆਪਣਾ ਕੋਈ ਜਿਹੋ ਜਿਹਾ ਪ੍ਰੋਜੈਕਟ ਵੀ ਆਪਾਂ ਨੂੰ ਐਡ ਦੀ ਕੋਈ ਪੇਡ ਮਿਲਦਾ ਜਾਂ ਕੋਈ ਵੀ ਇਹੋ ਕੋਈ ਇਸ਼ੂ ਨਹੀਂ, ਬਟ ਆਪਣਾ ਮੇਨ ਕਨਸੈਪਟ ਵੀ ਜਿਸ ਚੀਜ਼ ਨੇ ਆਪਾਂ ਨੂੰ ਰਿਜ਼ਲਟ ਦਿੱਤਾ ਉਸ ਚੀਜ਼ ਬਾਰੇ ਦੱਸਿਆ ਜ਼ਰੂਰ ਜਾਵੇ, ਤੇ ਕਿਹੋ ਜਿਹਾ ਵੀ ਮਿਲਿਆ ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਯੂਜ਼ ਕਰਨ ਤੋਂ ਪਹਿਲਾਂ ਇਹ 1 ਲੀਟਰ ਦਾ ਸੱਜਣੋ ਤੇ ਅੱਧਾ ਲੀਟਰ ਆਪਾਂ ਇੱਕ ਹੋਰ ਯੂਜ਼ ਕੀਤਾ ਸੀ, 1.5 ਲੀਟਰ ਯੂਜ਼ ਕੀਤਾ ਸੀ ਆਪਣੇ ਇੱਕ ਕਾਫ ਤੇ, ਤੇ ਇਹਨੇ ਆਪਾਂ ਨੂੰ ਜਿਹੜਾ ਰਿਜ਼ਲਟ ਪੋਜ਼ਿਟਿਵ ਦਿੱਤਾ ਸੀ। ਮੈਂ ਜੇ ਤੁਹਾਨੂੰ ਸਹੀ ਦੱਸਣਾ ਚਾਹਾਂ, ਮੈਂ ਕਹਿ ਰਿਹਾ ਸੀ ਵੀ ਯੂਜ਼ ਕਰਨ ਤੋਂ ਪਹਿਲਾਂ ਮੇਰੀ ਸੋਚ ਇਹ ਸੀਗੀ ਵੀ ਇਸ ਨੇ ਰਿਜ਼ਲਟ ਨਹੀਂ ਦੇਣਾ, ਕਿਉਂਕਿ ਮੇਰੀ ਆਪਣੀ ਇੰਡੀਵਿਜੂਅਲ ਸੋਚ ਅਨੁਸਾਰ ਗੱਲ ਕਰਾਂ ਤਾਂ ਜਦੋਂ ਵੀ ਮੈਂ ਇਹ ਸੋਚਦਾ ਹੁੰਦਾ ਵੀ ਜਿਹੜੀ ਚੀਜ਼ ਦੀ ਐਡ ਜ਼ਿਆਦਾ ਹੁੰਦੀ ਉਸ ਦਾ ਕੋਈ ਰਿਜ਼ਲਟ ਨਹੀਂ ਹੁੰਦਾ। ਬਾਕੀ ਇਸ ਨੇ ਨਤੀਜਾ ਦਿੱਤਾ, ਉਹ ਆਪਾਂ ਨਤੀਜੇ ਦਾ ਯੂਜ਼ ਕੀਤਾ ਸੀ ਆਪਣੇ ਉਹ ਖੜੀ ਸੱਜਣੋ ਫੀਮੇਲ ਸ਼ਿੱਦਤ। ਗੱਲ ਫੇਰ ਕਰਦੇ ਸ਼ਿੱਦਤ ਦੀ ਸੱਜਣੋ, ਸ਼ਿੱਦਤ ਦਾ ਜਿਹੜਾ ਫਾਦਰ ਹੈ ਲਕਸ਼ਮੀ ਡੇਅਰੀ ਫਾਰਮ ਦਾ ਸਿਕੰਦਰ ਬੁੱਲ, ਜਿਹੜਾ ਕਿ ਤੇ ਆਪਣੀ ਵੀਰਾ ਝੋਟੀ ਜਿਹੜੀ ਕਿ ਇਸ ਫੀਮੇਲ ਦੀ ਮਦਰ ਆ ਤੇ 4 ਮੰਥ ਏਜ ਇਸ ਦੀ ਹੋ ਚੁੱਕੀ ਆ, ਕਿਉਂਕਿ ਕਾਫੀ ਸੱਜਣ ਨਾ ਡਿਟੇਲਸ ਪੁੱਛ ਲੈਂਦੇ, ਇਸ ਦਾ ਆਪਾਂ ਨੂੰ ਡਿਟੇਲ ਕਨਫਰਮ ਨਹੀਂ ਪਤਾ ਕਿਸ ਬੁੱਲ ਦੀ ਆ।
ਉਸ ਤੇ ਆਪਾਂ ਸੱਜਣੋ ਇਹ ਜਿਹੜਾ Bada Calf ਪ੍ਰੋਡਕਟ ਯੂਜ਼ ਕੀਤਾ ਸੀ 1.5 ਲੀਟਰ ਤੇ ਰਿਜ਼ਲਟ ਦਿੱਤਾ ਸੱਜਣੋ, ਉਹ ਇਸ ਲਈ ਕੀਤਾ ਸੀਗਾ। ਹਾਲਾਂਕਿ ਮੈਂ ਅੱਗੇ ਵੀ ਸੱਜਣਾਂ ਨੂੰ ਕਹਿਣਾ ਹੁੰਦਾ ਵੀ ਆਪਣੇ ਇਸ ਕੰਮ ਦੇ ਵਿੱਚ ਖਰਚੇ ਬਹੁਤ ਜ਼ਿਆਦੇ ਆ ਤੇ ਖਰਚਿਆਂ ਨੂੰ ਕੱਢਣਾ ਕਿਸ ਤਰੀਕੇ, ਇਸ ਤਰ੍ਹਾਂ ਦੇ ਜਿਹੜੇ ਵੇਜ਼ ਆ ਬਹੁਤ ਘੱਟ ਆ ਇਸ ਫੀਲਡ ਦੇ ਵਿੱਚ। ਸੋ ਮੈਂ ਇਹੀ ਉਹਨਾਂ ਨੂੰ ਵੀ ਖਰਚਿਆਂ ਨੂੰ ਕੰਟਰੋਲ ਵਿੱਚ ਰੱਖ ਕੇ ਜੇਕਰ ਕੰਮ ਕਰੀਏ ਤਾਂ ਬੈਟਰ ਆ। ਬਟ ਮੈਂ ਚਲੋ ਸ਼ੌਕੀਆ ਤੌਰ ਤੇ ਇੱਕ ਟ੍ਰਾਇਲ ਦੇ ਲਈ ਵੀ ਕਹਿ ਸਕਦੇ ਆ। ਬਾਕੀ ਜਦੋਂ ਆਪਣੀ ਇਹ ਇਬਾਦਤ ਸੀ ਸੱਜਣੋ, ਇਸ ਦੀ ਉਮਰ ਉਹ ਸ਼ਿੱਦਤ ਨਾਲੋਂ 15 ਦਿਨ ਘੱਟ ਆ। ਇਹ ਵੀ ਤੁਸੀਂ ਗੈਸ ਕਰਕੇ ਦੱਸਿਆ ਜੇ ਵੀ ਕਿਸ ਤਰ੍ਹਾਂ ਲੱਗਿਆ। ਬਾਕੀ ਜੋ ਮੈਂ ਮੇਨ ਗੱਲ ਐਡ ਕਰਨਾ ਵੀ ਯੂਜ਼ ਕਿਉਂ ਕੀਤਾ ਆਪਾਂ, ਉਹ ਇਸ ਲਈ ਕੀਤਾ ਵੀ ਜਿਹੜੀ ਸ਼ਿੱਦਤ ਸੀਗੀ ਜਿਸ ਟਾਈਮ ਉਹ ਛੋਟੀ ਲੱਗਦੀ ਸੀ, ਗਰੋਥ ਦੁੱਧ ਜ਼ਿਆਦਾ ਪੀਂਦੀ ਹੁੰਦੀ ਸੀ ਬਟ ਗਰੋਥ ਨਹੀਂ ਸੀ ਪ੍ਰੋਪਰ ਹੋ ਰਹੀ, ਉਹ ਇਸ ਲਈ ਯੂਜ਼ ਕੀਤਾ ਸੀਗਾ। ਤੇ ਜਦੋਂ ਆਪਾਂ Bada Calf ਪ੍ਰੋਡਕਟ ਯੂਜ਼ ਕੀਤਾ ਆਪਣੀ ਸ਼ਿੱਦਤ ਦੇ ਟ੍ਰਾਇਲ ਆਏ ਸਿਰਫ 1.5 ਲੀਟਰ ਦਾ, ਤੇ ਮੈਨੂੰ ਰਿਜ਼ਲਟ ਪੋਜ਼ਿਟਿਵ ਮਿਲਿਆ, ਬਹੁਤ ਵਧੀਆ ਰਿਜ਼ਲਟ ਮਿਲਿਆ। ਜਿਵੇਂ ਮੈਂ ਸੋਚਿਆ ਸੀ ਨਾ ਉਦੋਂ ਵਧੀਆ ਹੀ ਮਿਲਿਆ। ਤੇ ਉਹ ਇਸ ਲਈ ਯੂਜ਼ ਕੀਤਾ ਸੀਗਾ ਮੈਂ ਵੀ ਉਹ ਚਲੋ ਸ਼ਿੱਦਤ ਆਪਣੀ ਵੀਰਾਂ ਦੀ ਹੋਣ ਕਰਕੇ ਵੀ ਹੋਮ ਬਰੀਡ ਆ ਸੱਜਣੋ, ਤੇ ਉਸ ਤੇ ਇੰਪਰੂਵਮੈਂਟ ਕਰੀਏ, ਇਸ ਲਈ ਆਪਾਂ Bada Calf ਯੂਜ਼ ਕੀਤਾ ਸੀ ਤੇ ਆਪਾਂ ਨੂੰ ਚੰਗਾ ਨਤੀਜਾ ਉਸ ਪ੍ਰੋਡਕਟ ਨੇ ਦਿੱਤਾ, Bada Calf ਨੇ। ਮੈਂ ਇਸ ਲਈ ਇਸ ਦੀ ਵੀਡੀਓ ਬਣਾਉਣੀ ਚਾਹੀ ਵੀ ਚਲੋ ਸੱਜਣਾਂ ਨੂੰ ਵੀ ਇਸ ਚੀਜ਼ ਬਾਰੇ ਦੱਸੇ, ਜਿਹੋ ਜਿਹਾ ਵੀ ਆਪਾਂ ਨੂੰ ਰਿਜ਼ਲਟ ਮਿਲਦਾ। ਤੇ ਆਉਣ ਵਾਲੀਆਂ ਵੀਡੀਓ 'ਚ ਮੈਂ ਹੁਣ ਇਹੀ ਕੋਸ਼ਿਸ਼ ਕਰੂੰਗਾ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਯੂਜ਼ ਕੀਤੀਆਂ ਉਹਨਾਂ ਸੰਬੰਧੀ ਸਾਰੀ ਡਿਟੇਲ ਦੱਸੀਏ। ਤੇ ਬਾਕੀ ਦੋਨੇ ਫੀਮੇਲਸ ਨੇ ਸੱਜਣੋ, ਇਹਨਾਂ ਦੀ ਮੋਟੀ ਮੋਟੀ ਮੈਂ ਫੇਰ ਡਿਟੇਲ ਦੱਸਦਾ, ਕਿਉਂਕਿ ਅੱਜ ਤੋਂ ਕੈਮਰੇ ਸਾਹਮਣੇ ਆਉਣਗੀਆਂ ਤਾਂ ਆਪਾਂ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੂੰ ਕੈਮਰੇ ਅੱਗੇ ਹੀ ਰੱਖਣਾ। ਇਹ ਆਪਣੀ ਇਬਾਦਤ ਆ ਤੇ ਉਹ ਆਪਣੀ ਸ਼ਿੱਦਤ ਆ ਜੀ। ਉਹ ਆਪਣੀ ਵੀਰਾ ਝੋਟੀ ਜਿਹੜੀ ਰਾਣੀ ਮੱਝ ਦੀ ਧੀ ਉਸ ਦੀ ਫੀਮੇਲ ਆ, ਇਹ ਆਪਣੀ ਮਲਕੀ ਮੱਝ ਦੀ ਫੀਮੇਲ ਆ ਸੱਜਣੋ। ਇਸ ਦਾ ਫਾਦਰ ਅਨਨੋਨ ਆਪਾਂ ਕਹਿੰਦੇ ਆ, ਹੈ ਕਰਮਵੀਰ ਸੁਨਾਰੀਆ ਬਰੀਡਿੰਗ ਫਾਰਮ ਦਾ ਕੋਈ ਇੱਕ ਬੁੱਲ। ਬਾਕੀ ਇਹਨਾਂ ਦੀ ਮੇਨ ਆਪਣਾ ਕਨਸੈਪਟ Bains Breeding Farm ਦਾ ਇਹ ਵੀ ਕਹਿ ਸਕਦੇ ਆ ਵੀ ਸੱਜਣੋ ਕਿ ਜ਼ਿਆਦਾ ਫਾਈਨੈਂਸ਼ੀਅਲ ਅਸਿਸਟਮੈਂਟ ਹੋਣ ਨਾ ਹੋਣ ਕਰਕੇ ਆਪਾਂ ਜਿੰਨੀ ਕੁ ਆਪਾਂ ਨੂੰ ਇਸ ਦੇ ਵਿੱਚੋਂ ਫਾਈਨੈਂਸ਼ੀਅਲ ਤੌਰ ਤੇ ਆਪਾਂ ਨੂੰ ਚਲੋ ਇਨਕਮ ਹੋ ਜਾਂਦੀ ਕਹਿ ਸਕਦੇ ਆ ਆਪਾਂ, ਤੇ ਉਹ ਇਹਨਾਂ ਦੀ ਆਪਾਂ ਇਨਵੈਸਟ ਕਰਦੇ, ਕੋਈ ਇਹ ਨਹੀਂ ਕਹਿ ਸਕਦੇ ਐਕਸਟਰਾ ਚਾਰਜ ਇਹਨਾਂ ਤੇ ਇਨਵੈਸਟਮੈਂਟ ਕਰਕੇ ਆਪਾਂ ਇਹਨਾਂ ਨੂੰ ਪਾਲਦੇ ਆ। ਕਹਿਣ ਦਾ ਮੇਰਾ ਮਤਲਬ ਪੰਜਾਬੀ 'ਚ ਇਹ ਹੈ ਵੀ ਨਾਰਮਲ ਖੁਰਾਕ ਤੇ ਸੱਜਣੋ ਜਿੰਨੀ ਕੁ ਆਪਣੀ ਕਪੈਸਿਟੀ ਆ ਉਸ ਅਨੁਸਾਰ ਇਹਨਾਂ ਨੂੰ ਆਪਾਂ ਪਾਲਣ ਦੀ ਕੋਸ਼ਿਸ਼ ਕਰਦੇ ਆ। ਕੋਸ਼ਿਸ਼ ਤਾਂ ਹੁੰਦੀ ਵੀ ਚੰਗਾ ਤਿਆਰ ਕਰੀਏ, ਬਟ ਚਲੋ ਆਪਣੀ ਸਿਚੁਏਸ਼ਨ ਦੇ ਹਿਸਾਬ ਨਾਲ ਇਹਨਾਂ ਨੂੰ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਇਹ ਕਿਸ ਤਰ੍ਹਾਂ ਅੱਗੇ ਨਤੀਜੇ ਦੇਣਗੇ ਇਹ ਵੀ ਤੁਹਾਡੇ ਸਾਹਮਣੇ ਹੀ ਆਉਣਗੇ। ਤੇ ਆਪਣਾ ਨਾਰਮਲ ਮੱਝਾਂ ਤੋਂ ਚੰਗੀ ਬਰੀਡ ਤਿਆਰ ਕਰਨ ਦਾ ਜਿਹੜਾ ਕਨਸੈਪਟ ਉਹ ਚੱਲੀ ਜਾ ਰਿਹਾ ਤੇ ਸਮੇਂ ਸਮੇਂ ਅਨੁਸਾਰ ਉਹ ਨਤੀਜੇ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਤੇ ਅੱਜ ਦੀ ਵੀਡੀਓ ਮੇਨਲੀ ਤੌਰ ਤੇ ਆਪਣੀ ਫੇਰ ਸੱਜਣਾ ਦੱਸ ਦਈਏ Bada Calf ਪ੍ਰੋਡਕਟ ਤੇ ਸੀ। ਸੋ ਮੈਂ ਆਪਣਾ ਓਪੀਨੀਅਨ ਸੱਜਣੋ ਦੇਦਾ ਵੀ ਮੈਂ ਇਹ ਯੂਜ਼ ਕੀਤਾ ਸੀਗਾ ਤੇ ਯੂਜ਼ ਕਰਨ ਤੋਂ ਪਹਿਲਾਂ ਮੈਂ ਝਿਜਕਦਾ ਵੀ ਸੀ ਇਹਦਾ ਰਿਜ਼ਲਟ ਪਤਾ ਨਹੀਂ ਕਿ ਜੇ, ਬਟ ਆਪਾਂ ਨੂੰ ਇਸ ਨੇ ਰਿਜ਼ਲਟ ਬਹੁਤ ਵਧੀਆ ਦਿੱਤਾ। ਤੇ ਤੁਸੀਂ ਆਪਣਾ ਸੋਚਣਾ ਵੀ ਤੁਸੀਂ ਇਸ ਨੂੰ ਯੂਜ਼ ਕਰਨਾ ਜਾਂ ਨਹੀਂ। ਤੇ ਮੈਂ ਇੰਨੀ ਕੁ ਜ਼ਰੂਰ ਅਪੀਲ ਕਰਨਾ ਚਾਹੁੰਦਾ ਵੀ ਜਦੋਂ ਟ੍ਰਾਇਲ ਲਾਉਣਾ ਕੋਈ ਵੀ ਅਜਿਹੀਆਂ ਚੀਜ਼ਾਂ ਦਾ, ਇੱਕ ਚੰਗੇ ਕਾਫ ਹੋਣ, ਚੰਗੀ ਬਰੀਡ ਦੇ ਹੋਣ, ਤਾਂ ਉਹਨਾਂ ਤੇ ਅਜਿਹੀਆਂ ਚੀਜ਼ਾਂ ਯੂਜ਼ ਕਰਨੀਆਂ ਚਾਹੀਦੀਆਂ ਮੇਰੀ ਸਮਝ ਮੁਤਾਬਕ, ਕਿਉਂਕਿ ਫੇਰ ਹੀ ਸਹੀ ਨਤੀਜੇ ਮਿਲਦੇ ਆ।
ਤੇ ਬਾਕੀ ਅੱਜ ਦੀ ਵੀਡੀਓ ਆਪਣੀ Bada Calf ਤੇ ਸੀ। ਵੀਡੀਓ ਕਿਸ ਤਰ੍ਹਾਂ ਲੱਗੀ ਹੈ, ਤੁਸੀਂ ਮਿੱਤਰਾਂ ਨੇ ਕਮੈਂਟ ਕਰਕੇ ਦੱਸਿਆ ਜੇ। ਸਿਹਤ ਨਾ ਸਹੀ ਹੋਣ ਕਰਕੇ ਸ਼ਾਇਦ ਵੀਡੀਓ ਅੱਜ ਲੰਮੀ ਵੀ ਘੱਟ ਹੋਵੇ ਤੇ ਗੱਲਾਂ ਬਾਤਾਂ ਵੀ ਮਾਈਕ 'ਚ ਘੱਟ ਆਉਣ ਵਾਲੀਆਂ, ਬਟ ਜਿਹੜਾ ਆਪਣਾ ਮੇਨ ਕਨਸੈਪਟ ਸੀ Bada Calf product ਦਾ, ਉਹ ਸਬਜੈਕਟ ਮੈਟਰ ਆਪਾਂ ਉਸ ਸੰਬੰਧੀ ਆਪਾਂ ਗੱਲਬਾਤ ਕਰ ਲਈ ਆ। ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਆ ਜੇ। ਲਾਸਟ ਤੱਕ ਵੀਡੀਓ ਨੂੰ ਵਾਚ ਕਰਨ ਦੇ ਲਈ ਸਾਰੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਆਪਣੀਆਂ ਆਉਣ ਵਾਲੀਆਂ ਹੁਣ ਵੱਖਰੇ ਵੱਖਰੇ ਪ੍ਰੋਡਕਟਸ ਤੇ ਆਉਂਦੀਆਂ ਰਹਿਣਗੀਆਂ। ਤੇ ਇੱਕ ਮਿੱਤਰਾਂ ਨੂੰ ਹੰਬਲ ਰਿਕੁਐਸਟ ਆ ਵੀ ਮੈਨੂੰ ਕਮੈਂਟ ਕਰਕੇ ਜਰੂਰ ਸੱਜਣ ਦੱਸ ਦਿਆ ਕਰੋ ਵੀ ਆਪਾਂ ਕਿਹੜੇ ਕਿਹੜੇ ਟੌਪਿਕਸ ਤੇ ਵੀਡੀਓ ਕਵਰ ਕਰੀਏ। ਤੇ ਵੀਡੀਓ ਨੂੰ ਅਖੀਰ ਤੱਕ ਵਾਚ ਕਰਨ ਦੇ ਲਈ ਸਾਰੇ ਹੀ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।